ਇਸ ਵਕਤ ਫੋਨ ਲਾਈਨ ਤੇ ਸਾਡੇ ਨਾਲ ਐਡਵੋਕੇਟ jaspal singh manjhpur ਜੀ ਜੁੜ ਚੁੱਕੇ ਨੇ। ਮੰਝਪੁਰ ਸਾਹਿਬ, ਤੁਹਾਡੇ ਤੋਂ ਅਪਡੇਟ ਜਾਣਨਾ ਚਾਹੁੰਦੇ ਆ, ਅੱਜ ਮੋਹਾਲੀ ਅਦਾਲਤ ਨੇ ਕੀ ਫੈਸਲਾ ਦਿੱਤਾ ਹੈ ਤੇ ਕਿਹੜੇ ਕੇਸ ਦੇ ਵਿੱਚ jagtar singh hawara ਨੂੰ ਬਰੀ ਕੀਤਾ ਗਿਆ?
ਹਾਂਜੀ, ਐਡੀਸ਼ਨਲ ਸੈਸ਼ਨ ਜੱਜ ਸਰਦਾਰ ਤੇਜ ਪ੍ਰਤਾਪ ਸਿੰਘ ਰੰਧਾਵਾ ਦੀ ਅਦਾਲਤ ਵੱਲੋਂ bhai jagtar singh hawara ਨੂੰ 2005 ਦਾ ਇੱਕ ਸਦਰ ਖਰੜ ਥਾਣੇ ਦਾ ਕੇਸ ਸੀ, ਆਰਮਜ਼ ਐਕਟ ਐਕਸਪਲੋਸਿਵ ਐਕਟ ਦਾ, FIR number 144 15 ਜੂਨ 2005 ਨੂੰ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ bhai jagtar singh hawara ਨੂੰ 5 ਨਵੰਬਰ 2020, ਲਗਭਗ 15 ਸਾਲ ਬਾਅਦ ਉਹਨਾਂ ਦੀ ਇਸ ਕੇਸ ਦੇ ਵਿੱਚ ਜਿਹੜੀ ਥਰੂ ਵੀਡੀਓ ਕਾਨਫਰੈਂਸਿੰਗ ਖਰੜ ਅਦਾਲਤ ਵੱਲੋਂ ਅਰੈਸਟ ਪਾਈ ਗਈ ਸੀਗੀ।
ਜੀ। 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 ਜੀ।
ਤੇ ਉਹ ਕੇਸ ਫਿਰ ਕਮਿਟ ਹੋ ਕੇ ਇੱਥੇ ਸੈਸ਼ਨ ਆਇਆ ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਡਿਸਟ੍ਰਿਕਟ ਕੋਰਟ ਤੇ, ਉਹ ਚੱਲਦਾ ਹੋਇਆ 12 ਗਵਾਹੀਆਂ ਹੋਈਆਂ ਤੇ ਉਹਨਾਂ ਦੀ ਅਰੈਸਟ ਤੋਂ ਲੈ ਕੇ ਅੱਜ ਆਰਡਰ ਤੱਕ ਉਹ ਸਾਰਾ ਕੇਸ ਥਰੂ ਵੀਡੀਓ ਕਾਨਫਰੈਂਸਿੰਗ, ਗਵਾਹੀਆਂ, ਚਾਰਜ ਫਰੇਮ ਤੇ 313 ਦੇ ਬਿਆਨ, ਉਹ ਸਾਰਾ ਥਰੂ ਵੀਸੀ ਚੱਲ ਕੇ ਅੱਜ ਉਹ ਕੇਸ ਬਰੀ ਹੋਇਆ।
ਜੀ। ਜੀ। ਜੀ।
ਤੇ bhai jagtar singh hawara ਦੀ ਇੱਥੇ ਕੋਈ ਇਸ ਕੇਸ ਕੋਈ ਰਿਕਵਰੀ ਨਹੀਂ ਸੀਗੀ।
ਜੀ।
ਉਹਨਾਂ ਨੂੰ 120 ਬੀ ਸਾਜ਼ਿਸ਼ ਦੇ ਵਿੱਚ ਜਿਹੜਾ ਨਾਮਜ਼ਦ ਕੀਤਾ ਗਿਆ ਸੀਗਾ ਤੇ ਕੋਈ ਪੁਲਿਸ ਪ੍ਰੂਵ ਨਹੀਂ ਕਰ ਸਕੀ ਵੀ ਸਾਜ਼ਿਸ਼ ਦਾ ਕੋਈ ਗਵਾਹ, ਵਿਟਨੈਸ, ਐਵੀਡੈਂਸ ਔਨ ਰਿਕਾਰਡ ਨਹੀਂ ਆਇਆ।
ਜੀ। ਜੀ।
ਤਾਂ ਸੋ ਉਹਦਾ ਬੈਨੀਫਿਟ ਦੇ ਕੇ ਅਦਾਲਤ ਨੇ bhai jagtar singh hawara ਨੂੰ ਇਸ ਪੈਂਡਿੰਗ ਆਖਰੀ ਕੇਸ ਦੇ ਵਿੱਚੋਂ ਵੀ ਬਰੀ ਕਰ ਦਿੱਤਾ।
ਜੀ ਮੰਝਪੁਰ ਸਾਹਿਬ, ਜਿਵੇਂ ਤੁਸੀਂ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਕੇਸ ਵਿੱਚ 120 ਬੀ ਦੇ ਤਹਿਤ ਨਾਮਜ਼ਦ ਕੀਤਾ ਸੀ, ਕੋਈ ਸਬੂਤ ਨਹੀਂ ਮਿਲਿਆ, ਤਾਂ ਇੰਨਾ ਸਮਾਂ ਕਿਵੇਂ ਲੱਗ ਗਿਆ? ਸਮੇਂ ਦੇ ਵਿੱਚ ਕਾਫੀ ਜ਼ਿਆਦਾ ਵਕਫਾ ਹੈ, 20 ਸਾਲ ਹੋ ਗਿਆ ਇਸ ਕੇਸ ਨੂੰ।
ਹਾਂ, ਦੇਖੋ, ਇਸ ਕੇਸ ਦੇ ਵਿੱਚ ਜਦੋਂ ਪੁਲਿਸ ਨੇ ਲਗਭਗ 15-20 ਕੇਸ bhai jagtar singh hawara ਦੇ ਵਿੱਚ ਨੋਮੀਨੇਟ ਕੀਤਾ ਸੀਗਾ, ਬਾਅਦ ਦੇ ਵਿੱਚ ਉਹਨਾਂ ਨੇ ਉਹ ਕੇਸ ਚਲਾਏ ਹੀ ਨਹੀਂ।
ਜੀ।
ਉਹ ਨਾ ਚਲਾਉਣ ਦਾ ਮਤਲਬ ਇਹ ਸੀਗਾ ਵੀ ਜਿੰਨਾ ਚਿਰ ਤੱਕ ਜੇਲ੍ਹ ਦੇ ਰਿਕਾਰਡ ਮੁਤਾਬਕ ਕੇਸ ਪੈਂਡਿੰਗ ਹੋਣ ਤੇ ਬੰਦਾ ਪਰੋਲ ਲਈ ਐਲੀਜੀਬਲ ਨਹੀਂ ਹੁੰਦਾ।
ਜੀ।
ਸੋ ਉਹ ਪਰੋਲ ਲਈ ਐਲੀਜੀਬਲ ਨਾ ਹੋਣ, ਉਹ ਕਿਸੇ ਬਾਹਰ ਨਾ ਆ ਸਕਣ, ਇਸ ਕਰਕੇ ਉਹ ਕੇਸ ਪੈਂਡਿੰਗ ਰੱਖੇ ਗਏ ਸੀ ਪਿਛਲੇ ਲਗਭਗ 8-9 ਸਾਲ ਤੋਂ।
ਜੀ।
ਮੈਂ ਲਗਭਗ 20 ਦੇ ਕਰੀਬ ਕੇਸਾਂ ਦਾ ਪੁਲਿਸ ਨੇ ਕੇਸ ਪਾਏ ਹੋਏ, ਉਹਨਾਂ ਨੇ ਨਹੀਂ ਚਲਾਏ। ਅਸੀਂ ਅਦਾਲਤਾਂ, ਇਲਾਕਾ ਮੈਜਿਸਟ੍ਰੇਟ ਤੇ ਦਰਖਾਸਤਾਂ ਦੇ ਦੇ ਕੇ ਵੀ ਇਹ ਕੇਸ ਸਾਡੇ ਰਿਕਾਰਡ ਦੇ ਵਿੱਚ ਪੈਂਡਿੰਗ ਆ, ਦੱਸੋ ਅਸੀਂ ਵਾਂਟਡ ਆ ਤਾਂ ਸਾਡੀ ਅਰੈਸਟ ਪਾ ਕੇ ਕੇਸ ਚਲਾਓ, ਨਹੀਂ ਵਾਂਟਡ ਤਾਂ ਡਿਸਚਾਰਜ ਕਰੋ।
ਜੀ। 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 ਜੀ।
ਸੋ ਲਗਭਗ 8-9 ਸਾਲਾਂ ਦੇ ਵਿੱਚ 20 ਦੇ ਕਰੀਬ ਕੇਸ ਆ ਕੁਛ ਚੱਲ ਕੇ, ਜਿਵੇਂ ਇਹ ਕੇਸ ਚੱਲ ਕੇ ਖਤਮ ਹੋਇਆ, ਇਹ ਜਿਹਦਾ ਸਮਰਾਲੇ ਸੀ ਕੇਸ, ਉਹ ਪੁਲਿਸ ਨੇ ਕਹਿ ਦਿੱਤਾ ਵੀ ਨਹੀਂ, ਅਸੀਂ ਨਹੀਂ ਚਲਾਉਣਾ ਚਾਹੁੰਦੇ, ਤੇ ਉਹ ਡਿਸਚਾਰਜ ਹੋ ਗਏ।
ਜੀ। ਜੀ।
ਤੇ ਮੋਗੇ ਕੇਸ ਸੀ, ਉਹ ਵੈਸੇ ਡਿੱਗ ਗਿਆ ਡਿਸਚਾਰਜ, ਉਹਦੇ ਚਾਰਜ ਨਹੀਂ ਲੱਗ ਸਕਿਆ।
ਜੀ।
ਸੋ ਕੁਛ ਚੱਲ ਕੇ ਹੋਏ, ਜਿਵੇਂ ਪਿੱਛੇ ਇਹ ਸੁਹਾਣੇ ਥਾਣੇ ਦਾ ਕੇਸ ਸੀਗਾ, ਉਹ ਪਿਛਲੇ ਸਾਲ ਜਿਹੜਾ ਉਹ ਡਿਸਚਾਰਜ ਹੀ ਹੋ ਗਿਆ, ਉਹਦੀ ਸੈਕਸ਼ਨ ਵਗੈਰਾ 124 ਏ ਦੀ ਜਿਹੜੀ ਆ ਨਹੀਂ ਸੀਗੀ ਤੇ ਹੋਰ ਚਾਰਜ ਨਹੀਂ ਸੀ ਬਣਦਾ।
ਹਾਂਜੀ। ਜੀ। ਜੀ।
ਸੋ ਇਹ ਕੇਸ ਤਾਂ ਅਸੀਂ ਪੈ ਪੈ ਕੇ ਪਿੱਛੇ ਅਦਾਲਤਾਂ ਦੇ ਵਿੱਚ ਦਰਖਾਸਤਾਂ ਲਾ ਲਾ ਕੇ, ਪੁਲਿਸ ਤਾਂ ਨਾ ਇਹ ਪੁਲਿਸ ਨੇ ਨੋਮੀਨੇਟ ਕਰਤਾ, ਪਰ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਕੇਸਾਂ 'ਚ ਹੈ ਨਹੀਂ, ਉਹ ਜਿਸ ਸਿਆਸੀ ਮਕਸਦ ਵਾਸਤੇ ਪਾਏ ਗਏ ਸੀ ਉਹਦੇ ਤਹਿਤ ਚੱਲ ਰਹੇ ਸੀਗੇ ਵੀ ਬੰਦਾ ਬਾਹਰ ਨਾ ਆ ਸਕੇ, ਪਰੋਲ ਨਾ ਮਿਲ ਸਕੇ।
ਜੀ ਜੀ। ਜੀ।
ਪਰ ਅੱਜ ਇਹ ਆਖਰੀ ਕੇਸ ਜਿਹੜਾ ਉਹਨਾਂ ਦਾ ਬਰੀ ਹੋ ਗਿਆ।
ਇਸ ਤਰ੍ਹਾਂ ਕਿੰਨੇ ਕੇਸ ਸੀ ਜੀ ਕੁੱਲ ਜਿਹੜੇ ਤੁਸੀਂ ਉਦਾਹਰਨਾਂ ਦਿੱਤੀਆਂ ਜਿਨ੍ਹਾਂ ਵਿੱਚੋਂ ਬਰੀ ਹੋਏ ਨੇ?
ਹੁਣ ਉਹ ਪਰੋਲ ਵਾਸਤੇ ਕੁੱਲ 30 ਦੇ ਕਰੀਬ ਕੇਸਾਂ ਚੋਂ ਬਰੀ ਹੋਏ ਆ ਜਾਂ ਡਿਸਚਾਰਜ ਹੋਏ ਆ ਜਾਂ ਕੇਸ ਹੀ ਨਹੀਂ ਚੱਲ ਸਕੇ। ਲਗਭਗ ਉਹਨਾਂ ਨੂੰ 6 ਕੇਸਾਂ 'ਚ ਜਿਹੜੀ ਸਜ਼ਾ ਹੋਈ ਸੀ, ਜਿਹਦੇ 'ਚ ਮੇਨ ਸਜ਼ਾ ਉਹਨਾਂ ਦੀ ਸੀਐਮ ਅਸੈਸੀਨੇਸ਼ਨ ਚੰਡੀਗੜ੍ਹ ਵਾਲਾ ਜਿਹੜਾ ਕੇਸ ਸੀਗਾ, ਤੇ ਬਾਕੀ ਜੇ ਉਹਨਾਂ ਨੂੰ ਕਿਸੇ 'ਚ 7 ਸਾਲ, 10 ਸਾਲ, 3 ਸਾਲ ਸਜ਼ਾ ਹੋਈ, ਉਹ ਅੰਡਰਗੋਨ ਹੀ ਹੋ ਗਈ, ਉਹਨਾਂ ਦੀ ਕੱਟੀ ਕਟਾਈ ਹੋ ਗਈ। ਤੇ ਅੱਜ ਦੀ ਤਰੀਕ 'ਚ ਉਹ ਸਿਰਫ ਉਮਰ ਕੈਦੀ ਨੇ ਬੇਅੰਤ ਅਸੈਸੀਨੇਸ਼ਨ ਕੇਸ ਦੇ, ਬਾਕੀ ਕਿਸੇ ਅਦਾਲਤ ਦੇ ਵਿੱਚ ਕੋਈ ਕੇਸ ਪੈਂਡਿੰਗ ਨਹੀਂ ਰਿਹਾ ਐਜ਼ ਪਰ ਜੇਲ੍ਹ ਰਿਕਾਰਡ। ਹਾਂਜੀ
ਜੀ, ਜਿਵੇਂ ਤੁਸੀਂ ਦੱਸਿਆ ਕੋਈ ਵੀ ਕੇਸ ਪੈਂਡਿੰਗ ਨਹੀਂ ਹੈ, ਤਾਂ ਹੁਣ ਕੀ jagtar singh hawara ਨੂੰ ਪੈਰੋਲ ਮਿਲਣ ਦੇ ਜਿਹੜੇ ਚਾਂਸ ਵੱਧ ਸਕਦੇ ਨੇ ਜਾਂ ਮਿਲ ਸਕਦੀ ਹੈ?
ਹਾਂ, ਉਹ ਹੱਕਦਾਰ ਹੋ ਗਏ ਜੀ ਪਰੋਲ, ਹੁਣ ਉੱਥੋਂ ਜੇਲ੍ਹ 'ਚ ਤੋਰੀ ਜਾ ਸਕਦੀ ਹੈ।
ਜੀ
ਪਹਿਲਾਂ ਤਾਂ ਡਿਪਟੀ ਸੁਪਰਡੈਂਟ ਮੈਂ ਕਈ ਵਾਰ ਦਿੱਲੀ ਮਿਲਿਆ, ਉਹ ਕਹਿੰਦੇ ਜੀ ਇਹ ਕੇਸ ਕੀ ਲਿਸਟ ਹੈ, ਆਪ ਇਸਕੋ ਡਿਸਪੋਜ਼ ਕਰਾ ਦੋ ਤਾਂ ਹਮ ਪਰੋਲ ਇਨੀਸ਼ੀਏਟ ਕਰ ਦੇਂਗੇ।
ਜੀ ਜੀ ਜੀ
तो ਹੁਣ ਉਹ ਹੱਕਦਾਰ ਹੋ ਗਏ, ਉਹਨਾਂ ਦੇ ਜੇਲ੍ਹ ਰਿਕਾਰਡ ਦੀ ਉਹਨਾਂ ਨੇ ਸਾਨੂੰ ਸਾਰੀ ਕੇਸਾਂ ਦੀ ਸੂਚੀ ਦਿੱਤੀ ਸੀ, ਜਿਹੜੀ ਆ ਲਗਭਗ 8-9 ਸਾਲ 10 ਸਾਲ ਲੱਗ ਕੇ ਉਹ ਸਾਰੀ ਡਿਸਪੋਜ਼ ਹੋ ਗਈ ਹੈ।
ਜੀ ਹੂੰ ਜੀ
ਤੇ ਹੁਣ ਅਸੀਂ ਜਿਹੜੀ ਆ ਪਰੋਲ ਵਾਸਤੇ ਇਨੀਸ਼ੀਏਟ ਕਰਾਂਗੇ। ਹਾਂ, ਅੱਗੇ ਸਰਕਾਰ ਪਰੋਲ ਦਿੰਦੀ ਨਹੀਂ ਦਿੰਦੀ, ਕੋਰਟ ਜਾਣਾ ਪੈਂਦਾ, ਤਾਂ ਉਹ ਵੱਖਰੀ ਗੱਲ ਹੈਗੀ ਆ।
ਜੀ ਹੂੰ ਜੀ
ਉਹ ਪਹਿਲਾਂ ਹੱਕਦਾਰ ਨਹੀਂ ਸੀ ਪਰੋਲ ਦੇ, ਹੁਣ ਉਹ ਬਤੌਰ ਉਮਰ ਕੈਦੀ ਹੱਕਦਾਰ ਨੇ।
ਜੀ
ਉਹਨਾਂ ਦੀ 28-29 ਸਾਲ ਜਿਹੜੀ ਆ ਕਸਟਡੀ ਹੋ ਚੁੱਕੀ ਹੈ। ਵੈਸੇ ਹੀ ਰਿਹਾਈ ਹੋਣੀ ਚਾਹੀਦੀ ਹੈ ਇੰਨਾ ਸਮਾਂ ਜੇਲ੍ਹ ਦੇ ਵਿੱਚ ਰੱਖਣ ਤੋਂ ਬਾਅਦ, ਪਰ ਫਿਰ ਵੀ ਕਾਨੂੰਨੀ ਤੌਰ ਦੇ ਉੱਤੇ ਉਹ ਪਰੋਲ ਦੇ ਹੱਕਦਾਰ ਹੋ ਗਏ।
ਜੀ ਜੀ ਸੰਭਾਵਨਾ ਮਤਲਬ ਵੱਧ ਗਈਆਂ ਨੇ, ਪੈਰੋਲ ਤੇ ਬਾਹਰ ਵੀ ਆ ਸਕਦੇ ਨੇ।
ਆ ਪਰੋਲ ਤੇ ਬਾਹਰ ਆ ਸਕਦੇ ਨੇ। ਉਹਨਾਂ ਦਾ ਕੱਲ੍ਹ ਨੂੰ ਸੁਪਰੀਮ ਕੋਰਟ ਦੇ ਵਿੱਚ ਜੇਲ੍ਹ ਟ੍ਰਾਂਸਫਰ ਉੱਥੋਂ ਦਿੱਲੀ ਤੋਂ ਪੰਜਾਬ ਵਾਲਾ ਉਹ ਵੀ case chief justice of India ਦੀ ਅਦਾਲਤ 'ਚ ਲੱਗਿਆ ਹੋਇਆ।
ਜੀ
ਜੇ ਉੱਥੋਂ ਗੁਰੂ ਮਹਾਰਾਜ ਕਿਰਪਾ ਕਰਨ ਤੇ ਉਹਨਾਂ ਦੀ ਪੰਜਾਬ ਟ੍ਰਾਂਸਫਰ ਹੋਵੇ, ਕਿਉਂਕਿ ਟ੍ਰਾਂਸਫਰ ਆਫ ਪ੍ਰਿਜ਼ਨਰ ਐਕਟ ਦੇ ਤਹਿਤ ਕੋਈ ਵੀ ਜਿਹੜਾ ਕੈਦੀ ਹੈਗਾ ਉਹਨੂੰ ਆਪਣੀ ਹੋਮ ਸਟੇਟ ਦੇ ਵਿੱਚ ਜਿਹੜੀ ਆਪਣੀ ਕੈਦ ਕੱਟਣ ਦਾ ਹੱਕ ਆ।
ਜੀ
ਸੋ ਉਹਦੇ ਤਹਿਤ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵੀ ਆਏ ਸੀ, ਭਾਈ ਲਾਲ ਸਿੰਘ, ਗੁਰਦੀਪ ਸਿੰਘ ਖਹਿੜਾ, ਹੋਰ ਵੀ ਬਹੁਤ ਸਾਰੇ, ਈਵਨ ਵਿਦੇਸ਼ਾਂ ਦੀਆਂ ਜੇਲ੍ਹਾਂ ਚੋਂ, ਇੰਗਲੈਂਡ ਦੀਆਂ ਜੇਲ੍ਹਾਂ ਦੇ ਵਿੱਚੋਂ ਵੀ ਨਾਭੇ ਜੇਲ੍ਹ 'ਚ ਮੈਂ ਬੰਦੇ ਜਾਣਦਾ ਜਿਹੜੇ ਉੱਥੇ ਹੋਈ ਸਜ਼ਾ ਇੱਥੇ ਭੁਗਤ ਰਹੇ ਆ।
ਜੀ ਜੀ ਜੀ
ਸੋ bhai jagtar singh hawara ਨਾ ਤਾਂ ਦਿੱਲੀ ਦੇ ਕੈਦੀ ਆ, ਨਾ ਹਵਾਲਾਤੀ ਆ।
ਹੂੰ ਜੀ
ਉਹਨਾਂ ਨੂੰ ਏਜੰਸੀਆਂ ਦੇ ਇਸ਼ਾਰਿਆਂ ਦੇ ਉੱਤੇ ਉੱਥੇ ਰੱਖਿਆ ਹੋਇਆ ਤੰਗ ਕਰਨ ਵਾਸਤੇ, ਉਹਨਾਂ ਦੀ ਪਰਿਵਾਰ ਤੋਂ ਦੂਰ, ਉਹਨਾਂ ਦੇ ਦੋਸਤਾਂ ਤੋਂ, ਹੋਰ ਮਿਲਣ ਵਾਲਿਆਂ ਤੋਂ ਦੂਰ ਕਰਨ ਵਾਸਤੇ।
ਜੀ ਜੀ
ਸੋ ਉਹ ਸਾਰੀ ਨੀਤੀ ਛੱਡ ਕੇ bhai jagtar singh hawara ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨਾ ਚਾਹੀਦਾ, ਉਹਨਾਂ ਨੂੰ ਪਰੋਲ ਦੇਣੀ ਚਾਹੀਦੀ ਤੇ ਉਹਨਾਂ ਦੀ ਇਹ ਅੱਗੇ ਪੱਕੀ ਰਿਹਾਈ ਵੀ ਜਿਹੜੀ ਆ ਹੋਣੀ ਚਾਹੀਦੀ।
ਜੀ ਜੀ, ਇਸ ਬਾਰੇ ਤੁਸੀਂ ਸਾਰੀ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਸ਼ੁਕਰੀਆ।